ਸਤਿ ਸ਼੍ਰੀ ਅਕਾਲ ਸਾਰੇ ਫੋਲੋਅਰਾਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਵੈਦ Deep Kamboj, Kamboj Ayurveda. ਅੱਜ ਆਪਾਂ ਇੱਕ ਗਰਮੀਆਂ ਦਾ ਤੁਹਾਨੂੰ ਚਮਨ ਬਰਸ਼ ਦਾ ਨੁਕਤਾ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਗਰਮੀ ਲੱਗਦੀ ਹੈ, ਗਰਮੈਸ਼ ਸਰੀਰ ਹੈ, ਪਿੱਤ ਸਰੀਰ ਹੈ, ਪਸੀਨਾ ਬਹੁਤ ਜ਼ਿਆਦਾ ਆਉਂਦਾ ਹੈ ਜਾਂ ਗਰਮੀ ਦੀ ਹਰ ਸਮੱਸਿਆ ਪਿੱਤ ਵਗੈਰਾ ਨਿਕਲਦੀ ਹੈ, ਫੋੜੇ ਫਿੰਸੀ 'ਤੇ ਵੀ ਕੰਮ ਕਰਦਾ ਹੈ। ਵਿਧੀ ਇਸ ਤਰ੍ਹਾਂ ਹੈ, ਸੰਘਾੜੇ ਤੇਤੀ ਗ੍ਰਾਮ ਲੈਣੇ ਹਨ ਤੁਸੀਂ, ਗੂੰਦ ਕਿੱਕਰ ਲੈਣੀ ਹੈ ਤੁਸੀਂ ਦਸ ਗ੍ਰਾਮ, ਤਵਾਸ਼ੀਰ ਲੈਣੀ ਹੈ ਤੁਸੀਂ ਪੰਜ ਗ੍ਰਾਮ, ਦੱਖਣੀ ਸੁਪਾਰੀ ਲੈਣੀ ਹੈ ਤੁਸੀਂ ਤੀਹ ਗ੍ਰਾਮ, ਅਨਾਰਾਂ ਦੇ ਫੁੱਲ ਲੈਣੇ ਹਨ ਤੇਈ ਗ੍ਰਾਮ, ਕਮਰਕਸ ਲੈਣੀ ਹੈ ਤੇਈ ਗ੍ਰਾਮ। ਇਹ ਜੜੀਆਂ ਬੂਟੀਆਂ ਹਨ। ਅਤੇ ਇਸ ਤੋਂ ਬਾਅਦ ਤੁਸੀਂ ਸੰਦਲ ਸ਼ਰਬਤ ਸੰਦਲ ਇੱਕ ਬੋਤਲ, ਗਾਜਰ ਦਾ ਮੁਰੱਬਾ ਪਾਈਆ, ਆਂਵਲੇ ਦਾ ਮੁਰੱਬਾ ਪਾਈਆ, ਬੇਲਗਿਰੀ ਦਾ ਮੁਰੱਬਾ ਪਾਈਆ, ਸੇਬ ਦਾ ਮੁਰੱਬਾ ਪਾਈਆ। ਇਹ ਚਾਰੇ ਮੁਰੱਬੇ ਅਤੇ ਸੰਦਲ ਦਾ ਬੋਤਲ ਲੈਣੀ ਹੈ ਤੁਸੀਂ। ਉੱਪਰਲੀਆਂ ਸਾਰੀਆਂ ਜੜੀਆਂ ਬੂਟੀਆਂ ਦਾ ਤੁਸੀਂ ਕਰ ਲੈਣਾ ਹੈ ਪਾਊਡਰ ਅਤੇ ਸਾਰਿਆਂ ਮੁਰੱਬਿਆਂ ਦਾ ਬੀਜ ਕੱਢ ਲੈਣਾ ਹੈ। ਸਾਰਿਆਂ ਮੁਰੱਬਿਆਂ ਦਾ ਤੁਸੀਂ ਬੀਜ ਕੱਢ ਲੈਣਾ ਹੈ ਅਤੇ ਇਸ ਨੂੰ ਕਿਸੇ ਪੱਥਰ ਦੀ ਦੌਰੀ ਵਿੱਚ ਰਗੜਾਈ ਕਰਨੀ ਹੈ ਮੁਰੱਬਿਆਂ ਦੀ। ਇਕੱਲੇ ਮੁਰੱਬਿਆਂ ਦੀ ਪੱਥਰ ਦੇ ਵਿੱਚ ਰਗੜਾਈ ਕਰਕੇ ਤੁਸੀਂ ਸਾਰੀਆਂ ਹੀ ਜੜੀਆਂ ਬੂਟੀਆਂ ਦਾ ਪਾਊਡਰ ਵਿੱਚ ਮਿਲਾ ਲੈਣਾ ਹੈ ਅਤੇ ਬਾਅਦ ਵਿੱਚ ਤੁਸੀਂ ਕੁਝ ਪਿਸ਼ਟੀਆਂ ਐਡ ਕਰਨੀਆਂ ਹਨ, ਜਿਵੇਂ ਕਿ ਪੜਵਾਲ ਪਿਸ਼ਟੀ ਤੁਸੀਂ ਲੈਣੀ ਹੈ ਦਸ ਗ੍ਰਾਮ, ਕਹਿਰਵਾ ਪਿਸ਼ਟੀ ਲੈਣੀ ਹੈ ਦਸ ਗ੍ਰਾਮ, ਮੁਕਤਾ ਸ਼ੁਕਤੀ ਪਿਸ਼ਟੀ ਲੈਣੀ ਹੈ ਦਸ ਗ੍ਰਾਮ। ਇਹ ਪਿਸ਼ਟੀਆਂ ਵੀ ਤੁਸੀਂ ਵਿੱਚ ਹੀ ਮਿਲਾ ਲੈਣੀਆਂ ਹਨ ਅਤੇ ਬੁਰਾਦਾ ਸੰ ਨਾ ਸੰਦਲ ਸੋਰੀ ਸੰਦਲ ਸ਼ਰਬਤ ਇੱਕ ਬੋਤਲ ਵੀ ਤੁਸੀਂ ਵਿੱਚ ਮਿਲਾ ਲੈਣੀ ਹੈ ਅਤੇ ਚੰਗੀ ਤਰ੍ਹਾਂ ਇਸ ਨੂੰ ਹਿਲਾ ਲੈਣਾ ਹੈ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਇਹ ਤੁਹਾਡਾ ਚਮਨਪ੍ਰਾਸ਼ ਤਿਆਰ ਹੈ। ਵਿਧੀ ਇਸ ਦੀ ਲੈਣ ਦੀ ਹੈ ਦੋ ਦੋ ਚਮਚ ਸਵੇਰੇ ਸ਼ਾਮ ਦੁੱਧ ਨਾਲ ਇਸ ਨੂੰ ਵਰਤਣਾ ਹੈ ਅਤੇ ਖੱਟੀਆਂ ਤਲੀਆਂ ਚੀਜ਼ਾਂ, ਫਾਸਟ ਫੂਡ, ਜੰਕ ਫੂਡ, ਗਰਮ ਚੀਜ਼ਾਂ, ਅਲਕੋਹਲ, ਡਰਿੰਕ, ਮਾਸ, ਮਛਲੀ, ਮਸਾਲੇਦਾਰ ਚੀਜ਼ਾਂ ਜ਼ਿਆਦਾ ਮਿਰਚ, ਹਰੀ ਮਿਰਚ, ਲਾਲ ਮਿਰਚ ਦਾ ਪ੍ਰਯੋਗ ਬਹੁਤ ਹੀ ਘੱਟ ਕਰਨਾ ਹੈ ਅਤੇ ਵੱਧ ਤੋਂ ਵੱਧ ਪਾਣੀ ਪੀਣਾ ਹੈ। ਜੇ ਇਹ ਦਵਾਈ ਦੀ ਸਮਝ ਨਾ ਲੱਗੇ ਤਾਂ ਮੈਨੂੰ ਕਾਲ ਕਰਕੇ ਪੁੱਛ ਲੈਣਾ ਹੈ। ਇਹ ਦਵਾਈ ਕਿਸੇ ਵੈਦ ਦੀ ਦੇਖ ਰੇਖ ਵਿੱਚ ਬਣਾਉਣੀ ਹੈ। ਇੱਦਾਂ ਨਹੀਂ ਕਿ ਤੁਸੀਂ ਘਰ ਆਪਣੇ ਆਪ ਹੀ ਦਵਾਈ ਤਿਆਰ ਕਰਨੀ ਸ਼ੁਰੂ ਕਰ ਦਿਓ ਅਤੇ ਤੁਹਾਨੂੰ ਕੁਝ ਸਮਝ ਨਾ ਆਏ। ਵੈਦ ਦੀ ਦੇਖ ਰੇਖ ਵਿੱਚ ਦਵਾਈ ਬਣਾਓ ਜਾਂ ਸਾਡੇ ਕੋਲ ਬਣੀ ਬਣਾਈ ਆਰਡਰ 'ਤੇ ਲੈ ਜਾਓ। ਧੰਨਵਾਦ ਜੀ।